ਨਸ਼ੇ ਦੇ ਖਿਲਾਫ ਚਲਾਈ ਮੁਹਿੰਮ ਤਹਿਤ ਮੁਕੇਰੀਆਂ ਦੇ ਪੁਲਿਸ ਵੱਲੋਂ ਇੱਕ ਵਿਅਕਤੀ ਵੱਲੋਂ ਸੱਤ ਪੁਆਇੰਟ ਦਸ ਨਸ਼ੀਲੇ ਪਦਾਰਥ ਕੀਤਾ ਗਿਆ ਬਰਾਮਦ, ਅਗਲੀ ਕਾਰਵਾਈ ਸ਼ੁਰੂ।
ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਅਨੁਸਾਰ ਨਸ਼ੇ ਕਰਨ ਵਾਲੇ, ਵੇਚਣ ਵਾਲਿਆਂ ਦੇ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਕੱਲ੍ਹ ਸਾਡੇ sub inspector Jagjit Singh police party ਨਾਲ ਗਸ਼ਤ ਕਰਦੇ ਮੇਨ ਬਾਜ਼ਾਰ ਜਿਹੜਾ ਮੁਕੇਰੀਆਂ ਦਾ, ਜਿੱਥੇ ਰੇਹੜੀਆਂ ਦੀਆਂ, ਸਬਜ਼ੀਆਂ ਦੀਆਂ ਦੁਕਾਨਾਂ ਲੱਗਦੀਆਂ, ਉਸ ਏਰੀਏ ਦੇ ਵਿੱਚੋਂ ਇੱਕ ਮਨੀ ਐਕਸਚੇਂਜ ਦੀ ਦੁਕਾਨ ਕਰਦਾ ਬੰਦਾ, ਉਹਦੇ ਬਾਹਰ ਉਹਦੀ ਸਬਜ਼ੀ ਦੀ ਰੇਹੜੀ ਦੀ ਦੁਕਾਨ ਆ। ਉਹ ਵਿਅਕਤੀ ਪੁਲਿਸ ਪਾਰਟੀ ਨੂੰ ਦੇਖ ਕੇ ਭੱਜਣ ਲੱਗਾ ਤੇ ਉਹਦੇ ਕੋਲੋਂ ਸਾਨੂੰ ਸੱਤ ਗ੍ਰਾਮ ਦਸ ਮਿਲੀਗ੍ਰਾਮ ਹੈਰੋਇਨ ਬਰਾਮਦ ਹੋਈ, ਜਿਹਦੇ ਖਿਲਾਫ ਅਸੀਂ ਮੁਕੱਦਮਾ ਨੰਬਰ ਇੱਕ ਸੌ ਛਿਆਲੀ ਇੱਕੀ ਇਕਾਹਠ ਪਚਾਸੀ ਦੇ ਤਹਿਤ ਦਰਜ ਕੀਤਾ ਵਾ। ਉਹਦਾ ਜਦੋਂ ਰਿਕਾਰਡ ਅਸੀਂ ਚੈੱਕ ਕੀਤਾ ਤੇ ਇਹਦੇ ਖਿਲਾਫ ਪਹਿਲਾਂ ਵੀ ਇੱਕ ਚਾਰ ਸੌ ਵੀਹ ਟਰੈਵਲ ਏਜੰਟੀ ਦਾ ਮੁਕੱਦਮਾ ਦਰਜ ਸਾਡੇ ਕੋਲ ਨਿਕਲਿਆ। ਇਸ ਤੋਂ ਇਲਾਵਾ ਇਹ ਜਿਹੜਾ ਇਹਦੇ ਇਸ ਇਸ ਦੇ ਬਾਰੇ ਪਹਿਲਾਂ ਵੀ ਸਾਨੂੰ ਪਬਲਿਕ ਦੀਆਂ ਕਈ ਸ਼ਿਕਾਇਤਾਂ ਆਈਆਂ ਵੀ ਬਾਜ਼ਾਰ ਦੇ ਵਿੱਚ ਕਈ ਵਿਅਕਤੀ ਵੇਚਦੇ ਆ। ਬਾਕੀ ਇਸ ਤੋਂ ਇਲਾਵਾ ਜਿਹੜੇ ਵਿਅਕਤੀਆਂ ਦੇ ਇਹਨੇ ਨਾਂ ਦੱਸੇ ਆ ਸਾਨੂੰ, ਅਸੀਂ ਉਹਨਾਂ ਨੂੰ ਪ੍ਰੈਸ ਦੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਵੀ ਜੇਕਰ ਉਹ ਨਸ਼ਾ ਛੱਡਣਾ ਚਾਹੁੰਦੇ ਆ, ਸਾਡੇ ਕੋਲ ਆਉਣ, ਅਸੀਂ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦਾਖਲ ਕਰਾਵਾਂਗੇ, ਉਹਨਾਂ ਦਾ ਜਿਹੜਾ ਭਲਾ ਹੋ ਸਕੇ।